ਤੇ ਸਿਆਣੇ ਕਹਿੰਦੇ ਆ ਕਿ ਸਾਡੀ ਜਿਹੜਾ ਸਿੱਖਣ ਦਾ ਸਫ਼ਰ ਆ, ਉੱਥੋਂ ਹੀ ਸ਼ੁਰੂ ਹੋ ਜਾਂਦਾ ਜਿੱਥੇ ਅਸੀਂ ਸਭ ਤੋਂ ਵੱਧ ਵਫ਼ਾਦਾਰ ਹੁੰਦੇ ਹਾਂ। ਪਰ ਫਿਰ ਜਿਹੜੀ ਜਿਉਂ ਜਿਉਂ ਸਾਡੀ ਜਿਹੜੀ ਵਫ਼ਾਦਾਰੀ ਆ, ਉਹਦੇ ਬਦਲੇ 'ਚ ਸਾਨੂੰ ਤਰੱਦਦ ਮਿਲਦੇ ਆ ਤੇ ਸਾਨੂੰ ਇੱਕ ਪੀੜ ਮਹਿਸੂਸ ਹੁੰਦੀ ਆ ਤੇ ਫਿਰ ਅਸੀਂ ਸਿੱਖਣ ਦੀ ਰਾਹ ਪੈ ਜਾਂਦੇ ਹਾਂ। ਡਾਕਟਰ ਸਰਦਾਰ ਜੋਗਿੰਦਰ ਸਿੰਘ ਕੈਰੋਂ, ਜਿਨ੍ਹਾਂ ਨੇ PhD ਕੀਤੀ ਆ, ਜਿਨ੍ਹਾਂ ਦਾ ਵਿਸ਼ਾ ਪੰਜਾਬੀ ਫੋਕਲੋਰ ਸੀ, ਤੇ ਉਹਨਾਂ ਨੇ ਸਾਡੇ ਤੋਂ ਕਹਾਣੀਆਂ ਸੁਣਨੀਆਂ, ਕੋਈ ਵੀ ਕਹਾਣੀ ਹੋਣੀ ਸੁਣਨੀ। ਤੇ ਉਸ ਟਾਈਮ ਜਦੋਂ ਮੈਂ ਛੋਟਾ ਹੁੰਦਾ ਸੀ, ਸਾਨੂੰ ਕੋਈ ਰੁਪਈਆ ਧੇਲੀ ਉਹ ਕਹਾਣੀ ਸੁਣਨ ਦੇ ਬਦਲੇ 'ਚ ਦੇ ਕੇ ਜਾਣਾ ਤੇ ਉਹ ਲਿਖ ਲੈਣੀ। ਮੈਂ ਜਨਮ ਸਾਖੀ ਪੜ੍ਹਦਾ ਸੀ ਤੇ ਉਹਦੇ 'ਚ ਇੱਕ ਭੂਮੀਏ ਚੋਰ ਦੀ ਕਥਾ ਆਉਂਦੀ ਆ। ਤੇ ਜੇ ਕਿ ਮੈਂ ਕਹਾਂ ਕਿ ਜੇ ਅਸੀਂ ਬੁੱਧ ਨੂੰ ਪੜ੍ਹਦੇ ਹਾਂ ਜਾਂ ਮਹਾਂਵੀਰ ਨੂੰ ਪੜ੍ਹਦੇ ਹਾਂ ਜਾਂ ਹੋਰ ਧਾਰਮਿਕ ਕਿਤਾਬਾਂ ਪੜ੍ਹਦੇ ਹਾਂ, ਤੇ ਉਹਨਾਂ 'ਚ ਵੀ ਸਟੋਰੀਆਂ ਜਿਹੜੀਆਂ ਲਗਭਗ ਸੇਮ ਹੀ ਆਉਂਦੀਆਂ। ਤੇ ਇੱਕ ਪਿਓ ਪੁੱਤ ਸੀ, ਦੋਵੇਂ ਚੋਰ ਸੀ। ਜਿਹੜਾ ਪਿਓ ਸੀ, ਉਹ ਬੜਾ ਮੰਝਿਆ ਚੋਰ ਸੀ ਤੇ ਉਹਨੇ ਆਪਦੇ ਬੇਟੇ ਨੂੰ ਸਿੱਖਿਆ ਦਿੱਤੀ ਕਿ ਬੇਟਾ, ਭਗਵਾਨ ਮਹਾਂਵੀਰ ਦੀ ਗੱਲ ਤੇ ਅਸਰ ਨਾ ਕਰੀਂ ਕਿਸੇ ਤੇ, ਤੇ ਨਾ ਇਹਦੀ ਗੱਲ ਸੁਣੀਂ। ਕੰਮ ਆਇਆ ਤੇ ਪੁੱਤਰ ਵੀ ਪਿਓ ਦਾ ਕਿੱਤਾ ਹੀ ਅਪਣਾਇਆ ਸੀ, ਚੋਰੀਆਂ ਹੀ ਕਰਦਾ ਸੀ। ਤੇ ਚੋਰੀਆਂ ਐਡੇ ਵਧੀਆ ਤਰੀਕੇ ਸਧੇ ਹੋਏ ਨਾਲ ਕਰਦੇ ਸੀ ਵੀ ਐਡੀ ਕਲਾਤਮਕਤਾ ਸੀ ਉਹਨਾਂ ਦੇ ਵਿੱਚ ਕਿ ਉਹ ਨਾ ਪਿਓ ਕਦੀ ਫੜਿਆ ਗਿਆ ਸੀ ਤੇ ਨਾ ਪੁੱਤਰ ਕਦੀ ਫੜਿਆ ਗਿਆ। ਉਹਨਾਂ ਨੇ ਇੱਕ ਮਾਹੌਲ ਸਿਰਜਿਆ, ਉਹਨੂੰ ਸ਼ਰਾਬ ਪਿਆਈ ਰੱਜ ਕੇ, ਤੇ ਜਦੋਂ ਪੂਰਾ ਸ਼ਰਾਬੀ ਹੋ ਗਿਆ, ਉਹਦੇ ਆਲੇ ਦੁਆਲੇ ਜਿਹੜੀਆਂ ਸੀ ਨਰਤਕੀਆਂ, ਉਹ ਨੱਚਣ ਲੱਗ ਪਈਆਂ। ਤੇ ਇਸ ਟਾਈਮ ਤੂੰ ਸਵਰਗ 'ਚ ਆ ਤੇ ਤੂੰ ਕੋਈ ਨੇਕੀ ਕੀਤੀ ਸੀ, ਉਹਦਾ ਬਦਲਾ ਤੈਨੂੰ ਅੱਜ ਮਿਲਣਾ। ਤੇ ਪਿਛਲੇ ਦਿਨੀਂ ਅਸੀਂ ਕਿਤੇ ਇਕੱਠੇ ਹੋਏ ਸੀ ਤੇ ਉੱਥੇ ਵੀ ਕੋਈ ਗੱਲਾਂ ਬਾਤਾਂ ਚੱਲ ਰਹੀਆਂ ਸੀ ਤੇ ਬਾਬਾ ਬਿਧੀ ਚੰਦ ਜੀ ਹੁਣਾਂ ਦੀ ਵੀ ਗੱਲ ਚੱਲ ਰਹੀ ਸੀ। ਬਾਬਾ ਬਿਧੀ ਚੰਦ ਜੀ ਦਾ ਪਿਛਲਾ ਜੀਵਨ ਸੀ ਜਿਹੜਾ, ਉਹ ਇਸ ਤਰ੍ਹਾਂ ਚੋਰੀਆਂ ਡਾਕੇ ਸੀ, ਪਰ ਉਹ ਅੱਗੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਲੜ ਲੱਗਦੇ ਆ ਤੇ ਫਿਰ ਉਹ ਇੱਕ ਸਿਰੇ ਦੇ ਯੋਧੇ ਹੁੰਦੇ ਆ। ਤੇ ਨਿਰੇ ਇਹ ਨਹੀਂ ਕਿ ਤਲਵਾਰ ਦੇ ਧਨੀ ਹੁੰਦੇ ਆ, ਬਾਬਾ ਬਿਧੀ ਚੰਦ ਜੀ ਕਲਮ ਦੇ ਧਨੀ ਵੀ ਸੀ। ਤੇ ਉਹਨਾਂ ਦੇ ਬੇਟੇ, ਸਾਨੂੰ ਕੁਝ ਇਸ ਤਰ੍ਹਾਂ ਤਰੀਕੇ ਦਾ ਕਰਨਾ ਚਾਹੀਦਾ ਜਿਹੜਾ ਸਾਡੇ ਵਾਸਤੇ ਕੁਝ ਲਾਹੇਵੰਦ ਹੋਵੇ, ਜਿਹਦੇ ਵਿੱਚ ਸਿੱਖਿਆ ਹੋਵੇ, ਕੋਈ ਐਜੂਕੇਸ਼ਨ ਹੋਵੇ। ਤੇ ਚਾਗੜਪੁਣਾ ਜਿਹੜਾ ਅਸੀਂ ਕਰਦੇ ਹਾਂ, ਇਹਦੇ ਉੱਤੇ ਜੋ ਜਿਨ੍ਹਾਂ ਦਾ ਚੀਜ਼ਾਂ ਦਾ ਕੋਈ ਮਤਲਬ ਨਹੀਂ ਤੇ ਉਹਨਾਂ ਦੇ ਕਰੋੜਾਂ ਲੱਖਾਂ ਵਿਊ ਹੁੰਦੇ ਆ, ਉਹ ਜਿਹੇ ਕੰਮ ਨਾ ਵੀ ਮੈਨੂੰ ਕਰਨੇ ਆਉਂਦੇ ਆ, ਨਾ ਮੈਂ ਕਰਦਾ। ਇਹ ਚੈਨਲ ਮੈਂ ਤੁਹਾਡੇ ਦਿਲ ਦੇ ਦਰਵਾਜ਼ਿਆਂ ਤੱਕ ਲੈ ਕੇ ਆਇਆ, ਦਸਤਕ ਦਿੰਦਾ ਸ਼ਬਦਾਂ ਦੀ, ਤਾਂ ਕਿ ਕੋਈ ਦਰਵਾਜ਼ਾ ਸ਼ਾਇਦ ਖੁੱਲ੍ਹ ਜੇ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਔਰ ਮੈਨੂੰ ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ ਵੇਖ ਰਹੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਕਾਮਨਾ ਕਰਦਾ ਕਿ ਮੈਂ ਤੇ ਠੀਕ ਆ, ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਇੱਕ ਛੋਟੀ ਜਿਹੀ ਸਾਂਝ ਲੈ ਕੇ ਇਸ ਵਲੌਗ ਦੇ ਵਿੱਚ ਫਿਰ ਮੈਂ ਹਾਜ਼ਰ ਹਾਂ।
ਤੇ ਸਿਆਣੇ ਕਹਿੰਦੇ ਆ ਕਿ ਸਾਡੀ ਜਿਹੜਾ ਸਿੱਖਣ ਦਾ ਸਫ਼ਰ ਆ, ਉੱਥੋਂ ਹੀ ਸ਼ੁਰੂ ਹੋ ਜਾਂਦਾ ਜਿੱਥੇ ਅਸੀਂ ਸਭ ਤੋਂ ਵੱਧ ਵਫ਼ਾਦਾਰ ਹੁੰਦੇ ਹਾਂ। ਪਰ ਫਿਰ ਜਿਉਂ ਜਿਉਂ ਸਾਡੀ ਜਿਹੜੀ ਵਫ਼ਾਦਾਰੀ ਆ, ਉਹਦੇ ਬਦਲੇ 'ਚ ਸਾਨੂੰ ਤਰੱਦਦ ਮਿਲਦੇ ਆ ਤੇ ਸਾਨੂੰ ਇੱਕ ਪੀੜ ਮਹਿਸੂਸ ਹੁੰਦੀ ਆ ਤੇ ਫਿਰ ਅਸੀਂ ਸਿੱਖਣ ਦੀ ਰਾਹ ਪੈ ਜਾਂਦੇ ਹਾਂ। ਕੋਈ ਵੀ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਇਸ ਚੈਨਲ ਦੇ ਥਰੂ ਕਰਦਾ, ਛੋਟੀਆਂ ਛੋਟੀਆਂ, ਮੇਰਾ ਸਿਰਫ ਤੁਹਾਡੇ ਨਾਲ ਇੱਕ ਰੂਬਰੂ ਹੋਣ ਦਾ ਜ਼ਰੀਆ ਹੁੰਦੀਆਂ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ। ਤੇ ਬਹੁਤ ਸਾਰੀਆਂ ਗੱਲਾਂ ਵਾ ਜਿਹੜੀਆਂ ਅਸੀਂ ਸਤਸੰਗ ਦੇ ਰੂਪ 'ਚ ਵੀ ਕਰ ਲੈਂਦੇ ਹਾਂ ਜਾਂ ਇਸ ਤਰ੍ਹਾਂ ਬੈਠੇ ਇੱਕ ਦੂਜੇ ਦੇ ਨਾਲ ਸਿੱਖਣ ਦੇ ਰੂਪ 'ਚ ਵੀ ਕਰਦੇ ਹਾਂ। ਜ਼ਿੰਦਗੀ ਦੇ ਛੋਟੇ ਛੋਟੇ ਤੱਥ ਨੇ, ਮੁਹਾਵਰੇ ਨੇ, ਸਾਡੇ ਅਖਾਣ ਹੋਣ, ਮੁਹਾਵਰੇ ਹੋਣ, ਇਹਨਾਂ ਹਰ ਪਿੱਛੇ ਇੱਕ ਕਹਾਣੀ ਹੁੰਦੀ ਹੈ। ਔਰ ਬਹੁਤ ਸਾਰੇ PhD ਦੇ ਵਿਦਿਆਰਥੀ ਮੈਂ ਵੇਖੇ ਆ। ਡਾਕਟਰ ਕੈਰੋਂ ਸਾਹਿਬ ਮੇਰੇ ਉਸਤਾਦ ਨੇ, ਡਾਕਟਰ ਸਰਦਾਰ ਜੋਗਿੰਦਰ ਸਿੰਘ ਕੈਰੋਂ, ਜਿਨ੍ਹਾਂ ਨੇ PhD ਕੀਤੀ ਆ, ਜਿਨ੍ਹਾਂ ਦਾ ਵਿਸ਼ਾ ਪੰਜਾਬੀ ਫੋਕਲੋਰ ਸੀ। ਤੇ ਉਹਨਾਂ ਕੋਲ ਮੈਨੂੰ ਕਈ ਵਾਰੀ ਬਹਿਣ ਦਾ ਮੌਕਾ ਮਿਲਦਾ ਹੁੰਦਾ ਤੇ ਉਹ ਕਹਾਣੀਆਂ ਇਕੱਠੀਆਂ ਕਰ ਦਿੰਦੇ ਸੀ। ਤੇ ਉਹਨਾਂ ਨੇ ਸਾਡੇ ਤੋਂ ਕਹਾਣੀਆਂ ਸੁਣਨੀਆਂ, ਕੋਈ ਵੀ ਕਹਾਣੀ ਹੋਣੀ ਸੁਣਨੀ। ਤੇ ਉਸ ਟਾਈਮ ਜਦੋਂ ਮੈਂ ਛੋਟਾ ਹੁੰਦਾ ਸੀ, ਸਾਨੂੰ ਕੋਈ ਰੁਪਈਆ ਧੇਲੀ ਉਹ ਕਹਾਣੀ ਸੁਣਨ ਦੇ ਬਦਲੇ 'ਚ ਦੇ ਕੇ ਜਾਣਾ ਤੇ ਉਹ ਲਿਖ ਲੈਣੀ। ਤੇ ਬਾਅਦ 'ਚ ਉਹਨਾਂ ਨੇ ਇਹਨਾਂ ਕਹਾਣੀਆਂ ਨੂੰ ਜਿਹੜਾ ਸੀ ਉਹ ਥੀਸਿਸ ਲਈ ਆਪਦਾ ਲਈ ਵਰਤਿਆ। ਤੇ ਇੱਕ ਤੋਤਾ ਮੈਨਾ ਲੜੀ ਦੇ ਨਾਂ ਤੇ ਉਹਨਾਂ ਨੇ ਇੱਕ ਨਾਵਲ ਵੀ ਲਿਖਿਆ, ਜਿਹੜਾ ਲੜੀਵਾਰ ਮੁੜ ਕੇ ਅਜੀਤ ਅਖਬਾਰ 'ਚ ਵੀ ਛਪਦਾ ਰਿਹਾ। ਤੇ ਦੋਸਤੋ, ਇੱਦਾਂ ਹੀ ਗੱਲਾਂ 'ਚੋਂ ਗੱਲ ਨਿਕਲ ਆਉਂਦੀ ਆ। ਤੇ ਮੈਂ ਜਨਮ ਸਾਖੀ ਪੜ੍ਹਦਾ ਸੀ ਤੇ ਉਹਦੇ 'ਚ ਇੱਕ ਭੂਮੀਏ ਚੋਰ ਦੀ ਕਥਾ ਆਉਂਦੀ ਆ। ਤੇ ਜੇ ਕਿ ਮੈਂ ਕਹਾਂ ਕਿ ਜੇ ਅਸੀਂ ਬੁੱਧ ਨੂੰ ਪੜ੍ਹਦੇ ਹਾਂ ਜਾਂ ਮਹਾਂਵੀਰ ਨੂੰ ਪੜ੍ਹਦੇ ਹਾਂ ਜਾਂ ਹੋਰ ਧਾਰਮਿਕ ਕਿਤਾਬਾਂ ਪੜ੍ਹਦੇ ਹਾਂ, ਤੇ ਉਹਨਾਂ 'ਚ ਵੀ ਸਟੋਰੀਆਂ ਜਿਹੜੀਆਂ ਲਗਭਗ ਸੇਮ ਹੀ ਆਉਂਦੀਆਂ। ਤੇ ਸਾਡੇ ਪਿਛਲੇ ਦਿਨੀਂ ਮੈਂ ਪੜ੍ਹਨ ਡਿਆ ਸੀ ਕਿ ਭਗਵਾਨ ਮਹਾਂਵੀਰ ਦਾ ਸਮਾਂ ਸੀ ਤੇ ਭਗਵਾਨ ਮਹਾਂਵੀਰ ਜਿਹੜੇ ਸੀ ਉਹ ਵਿਚਰ ਰਹੇ ਸੀ ਸੰਸਾਰ ਦੇ ਵਿੱਚ। ਤੇ ਇੱਕ ਪਿਓ ਪੁੱਤ ਸੀ, ਦੋਵੇਂ ਚੋਰ ਸੀ। ਤੇ ਜਿਹੜਾ ਪਿਓ ਸੀ ਉਹ ਬੜਾ ਮੰਝਿਆ ਚੋਰ ਸੀ ਤੇ ਉਹਨੇ ਆਪਦੇ ਬੇਟੇ ਨੂੰ ਸਿੱਖਿਆ ਦਿੱਤੀ ਕਿ ਬੇਟਾ, ਭਗਵਾਨ ਮਹਾਂਵੀਰ ਦੀ ਗੱਲ ਤੇ ਅਸਰ ਨਾ ਕਰੀਂ ਕਿਸੇ ਤੇ, ਤੇ ਨਾ ਇਹਦੀ ਗੱਲ ਸੁਣੀਂ। ਜੇ ਤੈਨੂੰ ਸੁਣਨੀ ਪੈ ਵੀ ਜਾਵੇ ਤੇ ਕੰਨਾਂ 'ਚ ਉਂਗਲਾਂ ਪਾ ਲਈਂ, ਬਸ ਇਹ ਤੋਂ ਬਚੀਂ ਇਸ ਬੰਦੇ ਤੋਂ।
ਤੇ ਉਹ ਬੇਟੇ ਨੇ ਉਹ ਗੱਲ ਪੱਲੇ ਬੰਨ੍ਹ ਲਈ ਤੇ ਉਹ ਚੋਰ ਨੇ ਤੇ ਆਪਣਾ ਧਰਮ ਹੰਢਾਇਆ ਕਿ ਸਾਰੀ ਉਮਰ ਉਹਨੇ ਮਹਾਂਵੀਰ ਦੀ ਸਿੱਖਿਆ ਨਹੀਂ ਸੁਣੀ। ਫਿਰ ਉਹਦੀ ਡੈਥ ਹੋ ਗਈ। ਇਸ ਤਰ੍ਹਾਂ ਸੰਸਾਰ ਦਾ ਆਵਾਗਮਨ ਚੱਲਦਾ ਰਿਹਾ ਕੰਮ। ਰਹਿਣ ਦੀ ਬਾਕੀ ਜਦੋਂ ਪੁੱਤਰ ਤੇ ਕੰਮ ਆਇਆ ਤੇ ਪੁੱਤਰ ਵੀ ਪਿਓ ਦਾ ਕਿੱਤਾ ਹੀ ਅਪਣਾਇਆ ਸੀ, ਚੋਰੀਆਂ ਹੀ ਕਰਦਾ ਸੀ। ਤੇ ਚੋਰੀਆਂ ਐਡੇ ਵਧੀਆ ਤਰੀਕੇ ਸਧੇ ਹੋਏ ਨਾਲ ਕਰਦੇ ਸੀ ਕਿ ਐਡੀ ਕਲਾਤਮਕਤਾ ਸੀ ਉਹਨਾਂ ਦੇ ਵਿੱਚ ਕਿ ਉਹ ਨਾ ਪਿਓ ਕਦੀ ਫੜਿਆ ਗਿਆ ਸੀ ਤੇ ਨਾ ਪੁੱਤਰ ਕਦੀ ਫੜਿਆ ਗਿਆ ਸੀ। ਉਸ ਰਾਜ ਦੇ ਰਾਜੇ ਨੂੰ ਵੀ ਪਤਾ ਸੀ ਕਿ ਇੱਥੇ ਜਿਹੜੀਆਂ ਚੋਰੀਆਂ ਹੁੰਦੀਆਂ, ਇਹ ਪਿਓ ਪੁੱਤ ਹੀ ਕਰਦੇ ਆ, ਪਰ ਉਹਨਾਂ ਦੇ ਖਿਲਾਫ ਕਦੀ ਕੋਈ ਸਬੂਤ ਮਿਲਿਆ ਨਹੀਂ। ਇੱਕ ਦਿਨ ਕਿਤੇ ਦੇਵਤੇ ਤੋਂ ਲੰਘਣ ਡਿਆ ਚੋਰ, ਜਿਹੜਾ ਸੀ ਬੇਟਾ ਸੀ, ਤੇ ਉੱਥੇ ਭਗਵਾਨ ਮਹਾਂਵੀਰ ਜੰਗਲ 'ਚ ਆਪਣੇ ਚੇਲਿਆਂ ਨਾਲ ਬੈਠੇ ਸੀ ਤੇ ਉੱਥੇ ਕੋਈ ਗੱਲ ਚੱਲ ਰਹੀ ਸੀ ਕਿ ਦੇਵਤੇ ਕੀ ਹੁੰਦੇ ਆ ਤੇ ਰਾਖਸ਼ ਕੀ ਹੁੰਦੇ ਆ। ਤੇ ਉਹ ਇੰਨੇ ਸ਼ਬਦ ਹੀ ਉਹਦੇ ਪਏ ਕੰਨਾਂ 'ਚ ਤੇ ਇੱਕ ਗੱਲ ਉਹਦੇ ਜਾਂਦੇ ਜਾਂਦੇ ਹੋਰ ਕੰਨ 'ਚ ਪੈ ਗਈ ਵੀ ਜਿਹੜੇ ਦੇਵਤੇ ਹੁੰਦੇ ਆ, ਇਹਨਾਂ ਦੇ ਪਰਛਾਵੇਂ ਨਹੀਂ ਹੁੰਦੇ। ਤੇ ਰਾਖਸ਼ਾਂ ਦੀ ਗੱਲ ਤੇ ਉਹਨੇ ਸੁਣੀ ਨਹੀਂ ਤੇ ਉਹਨੇ ਦੋ ਦੋ ਕੰਨਾਂ 'ਚ ਉਂਗਲਾਂ ਪਾ ਲਈਆਂ ਵੀ ਮੈਂ ਹੋਰ ਮਹਾਂਵੀਰ ਦੀ ਗੱਲ ਨਹੀਂ ਸੁਣਨੀ। ਤੇ ਕਈ ਸਾਲ ਇਸ ਗੱਲ ਨੂੰ ਲੰਘ ਗਏ ਤੇ ਉਹਨੇ ਚੋਰੀ ਕੀਤੀ ਉਸ ਮੁੰਡੇ ਨੇ, ਤੇ ਸਬੂਤ ਤੇ ਕੋਈ ਨਹੀਂ ਸੀ, ਪਰ ਰਾਜੇ ਨੇ ਕਿਹਾ ਵੀ ਇਹਨੂੰ ਫੜੋ, ਕੁਝ ਵੀ ਕਰੋ ਇਹਦੇ ਨਾਲ, ਪਰ ਇਹ ਤੋਂ ਚੋਰੀ ਮਨਵਾਓ। ਇਹਦੀਆਂ ਪਿਛਲੀਆਂ ਚੋਰੀਆਂ ਵੀ ਜੇ ਮੰਨ ਜੇ ਤੇ ਮੈਂ ਇਹਨੂੰ ਕਰੜੀ ਸਜ਼ਾ ਦੇਣੀ ਹੈ। ਚਲੋ, ਉਹਨੂੰ ਫੜਿਆ ਗਿਆ ਰਾਜ ਦਰਬਾਰ ਵੱਲੋਂ ਚੋਰ ਨੂੰ। ਉਹਨਾਂ ਕਿਹਾ ਵੀ ਇਹਨੂੰ ਇਹਦੋਂ ਕੁੱਟ ਮਾਰ ਦੀ ਸਖਤੀ ਨਾਲੋਂ ਚੰਗਾ ਵੀ ਇਹਨੂੰ ਕੋਈ ਸਾਈਕੋਲੋਜੀਕਲੀ ਇਹਨੂੰ ਨਾ ਇਸ ਤਰੀਕੇ ਦੇ ਨਾਲ ਕੀਤਾ ਜਾਵੇ ਕਿ ਇਹ ਜੰਗਲ 'ਚ ਆ ਜੇ। ਤੇ ਉਹਨਾਂ ਨੇ ਇੱਕ ਮਾਹੌਲ ਸਿਰਜਿਆ, ਉਹਨੂੰ ਸ਼ਰਾਬ ਪਿਆਈ ਰੱਜ ਕੇ, ਤੇ ਜਦੋਂ ਪੂਰਾ ਸ਼ਰਾਬੀ ਹੋ ਗਿਆ, ਉਹਦੇ ਆਲੇ ਦੁਆਲੇ ਜਿਹੜੀਆਂ ਸੀ ਨਰਤਕੀਆਂ ਉਹ ਨੱਚਣ ਲੱਗ ਪਈਆਂ ਤੇ ਬੜਾ ਉਹ ਜਿਹੜਾ ਸੀ ਮਾਹੌਲ ਉਹਨਾਂ ਨੇ ਵਧੀਆ ਬਣਾਇਆ। ਤੇ ਉਹਨੇ ਪੁੱਛਿਆ, ਮੈਂ ਕਿੱਥੇ ਆ? ਤੇ ਉਹ ਕਹਿੰਦੇ ਵੀ ਤੇਰੀ ਅਚਾਨਕ ਡੈਥ ਹੋ ਗਈ ਆ, ਇਸ ਟਾਈਮ ਤੂੰ ਸਵਰਗ 'ਚ ਆ ਤੇ ਤੂੰ ਕੋਈ ਨੇਕੀ ਕੀਤੀ ਸੀ, ਉਹਦਾ ਬਦਲਾ ਤੈਨੂੰ ਅੱਜ ਮਿਲਣਾ। ਤੇ ਤੂੰ ਜਿਹੜਾ ਵਾ ਅੱਜ ਜਿਹੜੇ ਜਿਹੜੇ ਵੀ ਆਪਦੇ ਗੁਨਾਹ ਕਬੂਲ ਕਰੇਂਗਾ, ਉਹੀ ਉਹ ਮਾਫ ਹੋ ਜਾਣੇ ਆ, ਤੇ ਜਿਹੜੇ ਤੂੰ ਨਹੀਂ ਮਾਫ ਕਬੂਲੇਂਗਾ, ਉਹ ਤੇਰੇ ਖਾਤੇ 'ਚ ਬਾਕੀ ਬੋਲਦੇ ਰਹਿ ਜਾਣੇ, ਉਹਨਾਂ ਦੀ ਸਜ਼ਾ ਤੈਨੂੰ ਫਿਰ ਮਿਲਦੀ ਰਹੂਗੀ। ਇੱਕ ਟਾਈਮ ਤੇ ਉਹਨੂੰ ਵੀ ਭਰਮ ਹੋ ਜਾਂਦਾ ਵੀ ਹਾਂ, ਮੈਂ ਸਵਰਗ 'ਚ ਹੀ ਹਾਂ, ਨਸ਼ੇ 'ਚੋਂ ਚੂਰ ਸੀ। ਪਰ ਫਿਰ ਉਹਨੂੰ ਮਹਾਂਵੀਰ ਦੀ ਉਹ ਗੱਲ ਯਾਦ ਆ ਜਾਂਦੀ ਹੈ ਕਿ ਦੇਵਤੇ ਜਿਹੜੇ ਹੁੰਦੇ ਆ, ਉਹਨਾਂ ਦੇ ਪਰਛਾਵੇਂ ਨਹੀਂ ਹੁੰਦੇ।
ਤੇ ਉਹਨੇ ਵੇਖਿਆ ਉਹ ਨਰਤਕੀਆਂ ਸੀ, ਜਿੰਨੇ ਉਹਦੇ ਆਲੇ ਦੁਆਲੇ ਨੂੰ ਸ਼ਰਾਬ ਪਿਆਉਣ ਵਾਲੇ ਸੀ, ਜਿਹੜੇ ਨੱਚ ਗਾ ਰਹੇ ਸੀ, ਉਹ ਸਾਰੇ ਪਰਛਾਵੇਂ ਸੀ ਉਹਦੇ। ਉਹਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਇਹ ਮੇਰੇ ਵਾਸਤੇ ਟਰੈਪ ਆ, ਜਾਲ ਆ, ਮੈਨੂੰ ਫਸਾਇਆ ਗਿਆ। ਤੇ ਉਹਨੇ ਬੜੀ ਚਤੁਰਾਈ ਦੇ ਨਾਲ ਆਪਦਾ ਕੋਈ ਗੁਨਾਹ ਕਬੂਲ ਨਹੀਂ ਕੀਤਾ ਤੇ ਕਿਸੇ ਨੂੰ ਵੀ ਉਸ ਚੋਰ ਨੇ ਨਿਆਂ ਨਹੀਂ ਦਿੱਤਾ। ਉਹਨੇ ਕੋਈ ਆਪਣਾ ਗੁਨਾਹ ਕਬੂਲ ਨਹੀਂ ਕੀਤਾ। ਤੇ ਜਦੋਂ ਉਹ ਮੁੜ ਕੇ ਰਾਜੇ ਕੋਲ ਪੇਸ਼ ਹੋਏ, ਉਹਨਾਂ ਕਿਹਾ ਜੀ, ਰਾਜੇ ਨਾਲ ਸਾਰਾ ਹੀਲਾ ਵਰਤ ਲਿਆ, ਪਰ ਇਹਨੇ ਆਪਦੇ ਕੋਈ ਗੁਨਾਹ ਨਹੀਂ ਕਬੂਲ ਕੀਤਾ, ਇਹ ਕਹਿੰਦਾ ਮੈਂ ਕੋਈ ਚੋਰੀ ਕੀਤੀ ਨਹੀਂ। ਤੇ ਮਜਬੂਰੀ ਵੱਸ ਉਹਨੂੰ ਛੱਡਣਾ ਪਿਆ। ਉੱਥੋਂ ਉਸ ਚੋਰ ਨੂੰ ਜਿਹੜੀ ਸੀ ਉਹਦੀ ਗੰਢ ਖੁੱਲ੍ਹੀ ਕੁਛ ਦੀ, ਵੀ ਮੇਰਾ ਜਿਹੜਾ ਬਾਪ ਸੀ ਉਹ ਮੈਨੂੰ ਕਿਉਂ ਰੋਕਦਾ ਸੀ ਇਸ ਚੀਜ਼ ਤੋਂ। ਜੇ ਮਹਾਂਵੀਰ ਦੀ ਇੱਕ ਗੱਲ ਸੁਣ ਕੇ, ਮੈਂ ਸਿਰਫ ਇੰਨਾ ਮੈਂ ਸੁਣਿਆ ਸੀ ਕਿ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ, ਤੇ ਮੈਨੂੰ ਕਿੱਡਾ ਵੱਡਾ ਇਸ ਗੱਲ ਨੇ ਮੈਨੂੰ ਫਾਇਦਾ ਦਿੱਤਾ ਤੇ ਮੈਂ ਬਚ ਗਿਆ, ਤੇ ਮੈਨੂੰ ਕਿਉਂ ਨਾ ਮੈਂ ਜਾ ਕੇ ਮਹਾਂਵੀਰ ਨੂੰ ਮਿਲਾਂ। ਤੇ ਕਹਿੰਦੇ ਆ ਕਿ ਬਾਅਦ ਦੇ ਵਿੱਚ ਫਿਰ ਭਗਵਾਨ ਮਹਾਂਵੀਰ ਨੂੰ ਜਾ ਕੇ ਮਿਲਦਾ ਤੇ ਭਗਵਾਨ ਮਹਾਂਵੀਰ ਦੇ ਅਹਿਮ ਚੇਲਿਆਂ ਦੇ ਵਿੱਚੋਂ ਜਿਹੜੇ ਸੀ ਉਹ ਇੱਕ ਜਿਹੜਾ ਉਪਦੇਸ਼ਕ ਬਣਦਾ ਮਹਾਂਵੀਰ ਜੀ ਦਾ। ਇਸੇ ਤਰ੍ਹਾਂ ਹੀ ਜੇ ਅਸੀਂ ਗੁਰੂ ਨਾਨਕ ਸਾਹਿਬ ਦੀ ਸਾਖੀ ਦੇ ਵਿੱਚੋਂ ਵੇਖਦੇ ਹਾਂ ਤੇ ਭੂਮੀਆ ਚੋਰ ਦੀ ਜਿਹੜੀ ਆ ਸਾਖੀ, ਉਹ ਵੀ ਲਗਭਗ ਸੇਮ ਹੀ ਆ, ਇਸ ਤਰ੍ਹਾਂ ਦੀ ਆ। ਤੇ ਪਿਛਲੇ ਦਿਨੀਂ ਅਸੀਂ ਕਿਤੇ ਇਕੱਠੇ ਹੋਏ ਸੀ ਤੇ ਉੱਥੇ ਵੀ ਕੋਈ ਗੱਲਾਂ ਬਾਤਾਂ ਚੱਲ ਰਹੀਆਂ ਸੀ ਤੇ ਬਾਬਾ ਬਿਧੀ ਚੰਦ ਜੀ ਹੁਣਾਂ ਦੀ ਵੀ ਗੱਲ ਚੱਲ ਰਹੀ ਸੀ। ਬਾਬਾ ਬਿਧੀ ਚੰਦ ਜੀ ਦਾ ਪਿਛਲਾ ਜੀਵਨ ਸੀ ਜਿਹੜਾ, ਉਹ ਇਸ ਤਰ੍ਹਾਂ ਹੀ ਚੋਰੀਆਂ ਡਾਕੇ ਸੀ, ਪਰ ਉਹ ਅੱਗੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਲੜ ਲੱਗਦੇ ਆ ਤੇ ਫਿਰ ਉਹ ਇੱਕ ਸਿਰੇ ਦੇ ਯੋਧੇ ਹੁੰਦੇ ਆ। ਤੇ ਨਿਰੇ ਇਹ ਨਹੀਂ ਕਿ ਤਲਵਾਰ ਦੇ ਧਨੀ ਹੁੰਦੇ ਆ, ਬਾਬਾ ਬਿਧੀ ਚੰਦ ਜੀ ਕਲਮ ਦੇ ਧਨੀ ਵੀ ਸੀ। ਤੇ ਉਹਨਾਂ ਦੇ ਬੇਟੇ ਸੁੰਦਰ ਦਾਸ ਸੀ ਜਿਹੜੇ, ਉਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਉੱਪਰ ਬਹੁਤ ਸਾਰਾ ਕੰਮ ਕੀਤਾ। ਤੇ ਇਹ ਜਿਹੜੀ ਸਾਡੀ ਦੋਸਤੋ ਸੰਗਤ ਹੁੰਦੀ ਆ, ਉਹਦੀ ਸਾਨੂੰ ਰੰਗਤ ਹੁੰਦੀ ਆ। ਅਸੀਂ ਇਸ ਯੂਟਿਊਬ ਚੈਨਲ ਦੇ ਉੱਤੇ ਕੁਝ ਬੱਚੇ ਸਾਡੇ ਸਿੱਖ ਸਕਣ, ਕੁਝ ਜਾਣ ਸਕਣ, ਸਾਨੂੰ ਕੁਝ ਇਸ ਤਰ੍ਹਾਂ ਤਰੀਕੇ ਦਾ ਕਰਨਾ ਚਾਹੀਦਾ ਜਿਹੜਾ ਸਾਡੇ ਵਾਸਤੇ ਕੁਝ ਲਾਹੇਵੰਦ ਹੋਵੇ, ਜਿਹਦੇ ਵਿੱਚ ਸਿੱਖਿਆ ਹੋਵੇ, ਕੋਈ ਐਜੂਕੇਸ਼ਨ ਹੋਵੇ। ਤੇ ਚਾਗੜਪੁਣਾ ਜਿਹੜਾ ਅਸੀਂ ਕਰਦੇ ਹਾਂ, ਇਹਦੇ ਉੱਤੇ ਜੋ ਜਿਨ੍ਹਾਂ ਦਾ ਚੀਜ਼ਾਂ ਦਾ ਕੋਈ ਮਤਲਬ ਨਹੀਂ ਤੇ ਉਹਨਾਂ ਦੇ ਕਰੋੜਾਂ ਲੱਖਾਂ ਵਿਊ ਹੁੰਦੇ ਆ, ਉਹ ਜਿਹੇ ਕੰਮ ਨਾ ਵੀ ਮੈਨੂੰ ਕਰਨੇ ਆਉਂਦੇ ਆ, ਨਾ ਮੈਂ ਕਰਦਾ। ਇਹ ਚੈਨਲ ਮੈਂ ਤੁਹਾਡੇ ਦਿਲ ਦੇ ਦਰਵਾਜ਼ਿਆਂ ਤੱਕ ਲੈ ਕੇ ਆਇਆ, ਦਸਤਕ ਦਿੰਦਾ ਸ਼ਬਦਾਂ ਦੀ, ਤਾਂ ਕਿ ਕੋਈ ਦਰਵਾਜ਼ਾ ਸ਼ਾਇਦ ਖੁੱਲ੍ਹ ਜੇ। ਤੇ ਨਿਰੋਲ ਸਾਹਿਤਕ ਗੱਲਾਂ ਹੁੰਦੀਆਂ ਤੇ ਅਗਾਂਹ ਮੈਂ ਕੋਸ਼ਿਸ਼ ਕਰੂੰਗਾ ਕਿ ਸਾਹਿਤਕਾਰਾਂ ਦੀਆਂ ਵੀ ਗੱਲਾਂ ਜਿਹੜੀਆਂ ਉਹ ਤੁਹਾਡੇ ਨਾਲ ਕੀਤੀਆਂ ਜਾਣ, ਪੰਜਾਬੀ ਭਾਸ਼ਾ ਦੀਆਂ ਗੱਲਾਂ ਕੀਤੀਆਂ ਜਾਣ, ਆਪਣੀ ਮਾਂ ਬੋਲੀ ਦੀਆਂ ਗੱਲਾਂ ਕੀਤੀਆਂ ਜਾਣ, ਕਵਿਤਾ ਦੀਆਂ ਕੀਤੀਆਂ ਜਾਣ ਤੇ ਪਰਿਵਾਰਾਂ ਦੀਆਂ, ਆਪਣਿਆਂ ਦੀਆਂ, ਘਰਾਂ ਦੀਆਂ ਇਹ ਛੋਟੀਆਂ ਛੋਟੀਆਂ ਗੱਲਾਂ ਤੇ ਮੈਂ ਦੋਸਤੋ ਤੁਹਾਡੇ ਨਾਲ ਕਰਦਾ ਰਹਿੰਦਾ। ਇਹ ਸੀ ਦੋਸਤੋ ਮੇਰੀ ਅੱਜ ਦੀ ਇੰਨੀ ਕੁ ਸਾਂਝ, ਤੇ ਜਿਹਦੇ ਰਾਹੀਂ ਮੈਂ ਤੁਹਾਡੇ ਤੱਕ ਪਹੁੰਚ ਕੀਤੀ, ਤੁਹਾਡੇ ਨਾਲ ਕੋਈ 5-10 ਮਿੰਟ ਗੱਲਾਂ ਬਾਤਾਂ ਕੀਤੀਆਂ। ਤੇ ਮੇਰਾ ਚੈਨਲ ਤੁਹਾਨੂੰ ਚੰਗਾ ਲੱਗੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਕੋਈ ਚੰਗੀ ਸਾਂਝ ਪਾ ਸਕਾਂ। ਜਿੱਥੇ ਜਿੱਥੇ ਵੀ ਮੈਨੂੰ ਦੇਸ਼ ਵਿਦੇਸ਼ 'ਚ ਵੇਖਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।